ਕਿਉਂਕਿ ਅਗਰ ਸੰਵਿਧਾਨ ਹੈ ਤਾਂ ਸਾਡਾ ਦੇਸ਼ ਹੈ ਔਰ ਅਗਰ ਦੇਸ਼ ਹੈ ਤਾਂ ਫਿਰ ਅਸੀਂ ਲੋਕ ਹੈ ਸਭ ਤੋਂ ਪਹਿਲਾਂ ਦੇਸ਼ ਹੁੰਦਾ ਸੋ ਮੈਂ ਅੱਜ ਦਾ ਦਿਨ ਬਹੁਤ ਪਵਿੱਤਰ ਦਿਹਾੜਾ ਹੈ ਸਵੇਰ ਗੁਰਦੁਆਰਾ ਸਾਹਿਬ ਨਕਮਸਤਕ ਹੋ ਕੇ ਪੂਰਾ ਪਰਿਵਾਰ ਫਿਰ ਮਾਤਾ ਰਾਣੀ ਜੀ ਦੇ ਮੰਦਰ ਨਕਮਸਤਕ ਹੋ ਕੇ ਔਰ ਮੈਂ ਤੇ ਭੋਲਾ ਜੀ ਅੱਜ ਰੋਪੜ ਵਿਖੇ ਜਾ ਕੇ ਸਿੰਗਲਾ ਸਾਹਿਬ ਦੇ ਵੀ ਨੋਮੀਨੇਸ਼ਨ ਪਰ ਆ ਕੇ ਆਏ ਹਾਂ ਔਰ ਅੱਜ ਅਸੀਂ ਇੱਥੇ ਮੈਂ ਆਪਣੇ ਨੋਮੀਨੇਸ਼ਨ ਨਾਮਜ਼ਦ ਕਾਗਜ਼ ਦਾਖਲ ਕੀਤੇ ਹੈ ਔਰ ਮੈਨੂੰ ਪੂਰਨ ਉਮੀਦ ਹੈ ਲੁਧਿਆਣਾ ਦੇ ਲੋਕਾਂ ਦੇ ਕਿ ਉਹ ਬਹੁਤ ಅಪਾਰ ਕਿਰਪਾ ਕਰਨਗੇ ਆਪਣਾ ਮੈਨੂੰ ਅਸ਼ੀਰਵਾਦ ਦੇਣਗੇ ਔਰ ਮੈਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਤਮਾਮ ਮੁੱਦਿਆਂ ਤੇ ਲੁਧਿਆਣਾ ਦੇ ਤਮਾਮ ਮਸਲਿਆਂ ਤੇ ਆਮ ਲੋਕਾਂ ਦੇ ਆਮ ਮਸਲਿਆਂ ਤੇ ਪੰਜਾਬ ਤੇ ਪੰਜਾਬੀਅਤ 'ਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਖੜਾ ਹੋ ਕੇ ਪੰਜਾਬ ਦੇ ਪੰਜਾਬ ਦੇ ਮਸਲੇ ਉਠਾਵਾਂਗਾ ਹਾਂ ਜੀ ਫਿਰਦੀਪ ਸਿੰਘ ਬੈਠੋ ਜੀ ਕਾਂਗਰਸ ਪਾਰਟੀ ਚ ਹਰ ਵਿਅਕਤੀਾਸਤੇ ਜਿਹੜਾ ਵੀ ਕਾਂਗਰਸ ਪਾਰਟੀ ਦੀ ਮਦਦ ਕਰਨਾ ਚਾਹੇ ਉਹਦੇ ਅਸਤੇ ਦਰਵਾਜ਼ੇ ਖੁੱਲੇ ਐ ਜੀ ਔਰ ਬੈਂਸ ਭਰਾਵਾਂ ਨੇ ਫੈਸਲਾ ਲਿਆ ਕਿ ਕਾਂਗਰਸ ਪਾਰਟੀ ਦੇ ਨਾਲ ਆਉਂਦਾ ਅਸੀਂ ਉਹਨਾਂ ਦਾ ਵੈਲਕਮ ਕਰਦੇ ਹਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ। ਟ੍ਰੰਪ ਜੀ ਜਨ ਸਭਾ ਕੀ ਕਹਿੰਦੇ ਲਗਾਤਾਰ ਸਵਾਲ ਚੁੱਕਦੇ ਬੋਲ ਚੁੱਕੇ ਆ ਕਿ ਅਗਰ ਜਨ ਸੁਭਾ ਮੈਂ ਤੇ ਬੈਂਸ ਸਾਹਿਬ ਜਾਣਦੇ ਨੇ ਕਿ ਮੇਲਾਵਾਂ ਦੀ ਸੁਰੱਖਿਆ ਨੂੰ ਕਿਸ ਤਰ੍ਹਾਂ ਦੀ ਕਿੰਨੀ ਬਣਾਉਂ ਸੋ ਦੇਖੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਮਸਲਾ ਹੈ ਇਹ ਮਾਨਯੋਗ ਅਦਾਲਤ ਚ ਹੈ ਜਿਹੜੇ ਮਸਲੇ ਅਦਾਲਤ ਛੋਣ ਰਾਜਾ ਵਿਡਿੰਗ ਉਹਨਾਂ ਤੇ ਟਿੱਪਣੀ ਕਰਦਾ ਛੰਗਾੜੇ ਲਗਾ ਦੇਖੋ ਮੈਨੂੰ ਬੜਾ ਅਫਸੋਸ ਹੈ 84 ਤੇ ਮੈਂ ਤਾਂ 6 ਸਾਲ ਦਾ ਸੀ ਜਦੋਂ 84 ਹੋਈ ਇੱਕ ਤਾਂ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਮੇਰਾ ਕਿਉਂ ਵਿਰੋਧ ਕਰ ਰਹੇ ਨੇ ਮੈਨੂੰ ਤਾਂ ਇੰਜ ਲੱਗ ਰਿਹਾ ਕਿ ਮੇਰਾ ਵਿਰੋਧ ਆਪੋਜੀਸ਼ਨ ਪਾਰਟੀਆਂ ਵੱਲੋਂ ਕਰਾਇਆ ਜਾ ਰਿਹਾ ਹੈ ਅਦਰਵਾਈਜ਼ 84 ਚ ਰਾਜੇ ਵਿੜਿੰਗ ਦਾ 6 ਸਾਲਾਂ ਦੇ ਬੱਚੇ ਦਾ ਤਾਂ ਕੋਈ ਯੋਗਦਾਨ ਰੋਲ ਨਹੀਂ ਰਿਹਾ ਮੈਂ ਤਾਂ ਮੈਂ ਮੈਂ ਸਿੱਖ ਹਾਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹਾਂ ਔਰ ਕਈ ਲੋਕ ਐਵੇਂ ਹੀ ਆਪਣਾ ਮੈਨੂੰ ਬੇहद ਦਰਦ ਹੈ 84 ਦੀ ਜਿਹੜੀ ਘਟਨਾ ਹੋਈ ਲੇਕਿਨ ਪਰ ਇਸ ਤਰ੍ਹਾਂ ਕਿਸੇ ਦਾ ਵਿਰੋਧ ਕਰਨਾ ਔਰ ਕਈ ਸਾਲਾਂ ਤੋਂ ਐਵੇਂ ਕਰੀ ਜਾਣਾ ਇਹ ਕਿਸੇ ਚੀਜ਼ ਦਾ ਮਸਲੇ ਦਾ ਹੱਲ ਨਹੀਂ ਹੈ ਮੈਨੂੰ ਚੰਗਾ ਲੱਗਦਾ ਜੇ ਉਹ ਮੇਰੇ ਨਾਲ ਬੈਠ ਕੇ ਗੱਲ ਕਰਦੇ ਮੈਂ ਉਹਨਾਂ ਦੀ ਗੱਲ ਸੁਣਦਾ ਉਹਨਾਂ ਦਾ ਦਰਦ ਤੇ ਉਹਨਾਂ ਦੀ ਪੀੜਾ ਸੁਣਦਾ ਤੇ ਉਹਦੇ ਤੇ ਰਾਜਾ ਵੜਿੰਗ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਦਾ ਮਸਲਾ ਚੱਕਦਾ ਉਹਰਾ ਕੋਈ ਨਾ ਕੋਈ ਮਸਲੇ ਦਾ ਹੱਲ ਕਰਾਉਂਦੇ ਜੇ ਕੋਈ ਇਸ ਪ੍ਰਕਾਰ ਦਾ ਉਹਨਾਂ ਦਾ ਮੁੱਦਾ ਹੁੰਦਾ ਤਾਂ ਪਰ ਇਸ ਤਰ੍ਹਾਂ ਸੜਕ ਤੇ ਖੜ ਕੇ ਝੰਡੀਆਂ ਮੈਂ ਪਹਿਲੇ ਦਿਨ ਆਇਆ ਸੀ ਉਦੋਂ ਵੀ 5-7 ਲੋਕਾਂ ਨੇ ਉਹ ਝੰਡੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਪਰ ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ ਔਰ ਮੈਂ ਉਹਨਾਂ ਸੇ ਕੁਝ ਕਰ ਸਕਦਾ ਹੋਇਆ ਤਾਂ ਜ਼ਰੂਰ ਕਰਾਂ ਜੇ ਤੁਹਾਡੇ ਨਾਲ ਮਿਲਣਗੇ ਤਾਂ ਬੈਠ ਕੇ ਗੱਲ ਹੋਏਗੀ ਜਿੱਦੂ 100% ਮੇਰੇ ਨਾਲ ਕੋਈ ਵੀ ਮੇਰਾ ਵਿਰੋਧੀ ਮੈਨੂੰ ਲੜਨ ਵਾਲਾ ਮੇਰੇ ਬਾਰੇ ਕੁਝ ਗਲਤ ਕਹਿਣ ਵਾਲਾ ਅਗਰ ਮੇਰੇ ਨਾਲ ਬਾਤ ਕੇ ਵਿਚਾਰ ਵਟਾਂਦਰੇ ਸਾਂਝੇ ਕਰਨਾ ਚਾਹੇਗਾ ਗੱਲਬਾਤ ਕਰਨੀ ਚਾਹੇਗਾ ਖੁੱਲਾ ਮੰਚ ਹੈ ਔਰ ਕਰਨੀ ਚਾਹੀਦੀ ਹੈ ਔਰ ਗੱਲਬਾਤ ਨਾਲ ਹੀ ਹੱਲ ਨਿਕਲਦਾ ਹੈ ਅੱਜ ਬਾਪੂ ਬਲਕੌਰ ਸਿੰਘ ਆਏ ਆ ਬਾਪੂ ਜੀ ਅਗਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦੇ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਹੈ ਕਿ ਸਿੱਧੂ ਮੂਸੇਵਾਲਾ ਜਿਹੜਾ ਮੇਰਾ ਭਰਾ ਜਿਹੜੀ ਸ਼ਹਾਦਤ ਹੋਈ ਹੈ ਦੇਸ਼ ਦੀ ਸੰਸਦ ਦੇ ਵਿੱਚ ਇਸ ਮਾਮਲੇ 'ਤੇ ਅਸੀਂ ਗੱਲ ਕਰਾਂਗੇ ਔਰ ਕੋਈ ਵੀ ਸਰਕਾਰ ਹੋਈ ਜੇ ਸਾਡੀ ਸਰਕਾਰ ਹੋਈ ਪਰਮਾਤਮਾ ਕਿਰਪਾ ਕਰੇ ਕਾਂਗਰਸ ਪਾਰਟੀ ਦਾ ਰਾਜ ਬਣੇ ਇਹਨਾਂ ਗੈਂਗਸਟਰਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਜਿਹੜੇ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਸਾਡੇ ਉਸ ਭਰਾ ਦੀ jaan ਲਈ ਹੈ ਪਰ ਅੱਜ ਵੀ ਜਿਨ੍ਹਾਂ ਨੇ ਡੈਸ਼ ਦਾ ਮਾਹੌਲ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਦੇਸ਼ ਭਰ ਦੇ ਵਿੱਚ ਬਣਾਇਆ ਹੋਇਆ ਉਹਨਾਂ ਗੈਂਗਸਟਰਾਂ ਨੂੰ ਅਸੀਂ ਫਿਰ ਆਰਾਮ ਨਾਲ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਕਿਦੋਂ ਮਰਜੀ ਚੱਕ ਕੇ ਵੀਡੀਓ ਬਣਾ ਕੇ ਕਹਦੇ ਕਿ ਹੁਣ ਉੱਥੇ ਅਸੀਂ ਐ ਕਰਾਂਗੇ ਉਹ ਕਰਾਂਗੇ ਇਸ ਤਰ੍ਹਾਂ ਬਿਲਕੁਲ ਉਹ ਮੁਕੰਮਲ ਤੌਰ ਤੇ ਬੰਦ ਹੋਏਗਾ ਔਰ ਇਹ ਇਨਸਾਫ ਸਿੱਧੂ ਮੂਸੇਵਾਲੇ ਦੇ ਸਾਡੇ ਭਰਾ ਦਾ ਇਹ ਬਲਕੌਰ ਸਿੰਘ ਜੀ ਕਰਕੇ ਨਹੀਂ ਉਹ ਸਾਡਾ ਭਰਾ ਸੀਗਾ ਸਾਡਾ ਸਾਥੀ ਸੀਗਾ ਉਹਦਾ ਹੱਲ ਤੇ ਉਹਦਾ ਇਨਸਾਫ ਜਰੂਰ ਪੰਜਾਬ ਦੇ ਲੋਕਾਂ ਨੂੰ ਔਰ ਇਹ ਚੌਣ ਵਾਲਿਆਂ ਨੂੰ ਦੁਆ ਕਰਵਾ